ਵਧੀਆ ਬਣਾ ਜਾ, ਵਧੀਆ ਬਣਾ ਕੇ ਲਾ ਦੀ ਕੋਟਲੇ ਆ।
ਟਰਾਲੀ ਵੀ ਬਣਾ ਲਈ ਇੱਕ।
ले, फिर मेरी भी, मैं बोल दूंगा ये भी ले लेगा।
ਟਰਾਲੀ ਵੀ ਬਣਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੁਖ ਸਿੰਘ, ਪਿੰਡ ਮਕਰੋੜ ਸਾਹਿਬ ਤੋਂ। ਅੱਜ ਜੋ ਤੁਸੀਂ ਇੱਥੇ ਮੌਕਾ ਦੇਖਣ ਆਏ ਹੋ, ਜੋ ਸਾਡਾ ਇਲਾਕਾ ਹੜ੍ਹ ਪੀੜਤ ਇਲਾਕਾ ਹੈ, ਪਰ ਜਿਸ ਹਿਸਾਬ ਨਾਲ ਹੁਣ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਬਰਸਾਤਾਂ ਤੋਂ ਪਹਿਲਾਂ, ਇਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ, ਕਿਉਂਕਿ ਮਕਰੋੜ ਸਾਹਿਬ ਤੋਂ ਲੈ ਕੇ ਜਾਖਲ ਤੱਕ ਦੋਨੇ ਪਾਸੇ ਬੰਨ੍ਹ 15-15 ਫੁੱਟ ਚੌੜਾ ਹੋ ਰਿਹਾ, ਜਿਹਦੇ ਉੱਤੇ ਕਿ ਸਾਧਨ ਆਰਾਮ ਨਾਲ ਜਾ ਸਕਦੇ ਆ, ਕੋਈ ਦਿੱਕਤ ਨਹੀਂ। ਤੇ ਪਰਸੋਂ ਤੋਂ ਲੈ ਕੇ ਬੜੀ ਤਦਾਦ ਨਾਲ ਡੰਪਰਾਂ ਦੇ ਨਾਲ ਮਿੱਟੀ ਲਿਆ ਲਿਆ ਕੇ, ਪੋਕਲੈਨਾਂ ਲਾ ਕੇ ਤੇ ਜੇਸੀਬੀਆਂ ਨਾਲ ਕੰਮ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਜਿਸ ਦੀ ਕਿ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ ਕਿ ਸਾਡਾ ਇਲਾਕਾ ਐਤਕੀ ਸੇਫ ਰਹੂਗਾ ਤੇ ਹੜ੍ਹਾਂ ਦਾ ਸਾਡੇ ਤੇ ਕੋਈ ਅਸਰ ਨਹੀਂ ਪੈਣਾ। ਇਸ ਲਈ ਜੋ ਵੀ ਪ੍ਰਸ਼ਾਸਨ ਸਾਡੇ ਇੱਥੇ ਕਾਰਵਾਈ ਕਰ ਰਿਹਾ, ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ ਤੇ ਸੀਐਮ ਸਾਹਿਬ ਇੱਥੇ ਆਏ ਸੀ ਤੇ ਨਾਲ ਸਾਰੇ ਅਧਿਕਾਰੀ ਆਏ ਸੀ ਮੌਕਾ ਦੇਖਣ, ਤੇ ਉਦਣ ਤੋਂ ਹੀ ਕੰਮ ਚੱਲ ਰਿਹਾ ਹੈ। ਇਸ ਨਾਲ ਸਾਡੇ ਇਲਾਕੇ ਨੂੰ ਬਹੁਤ ਹੀ ਫਾਇਦਾ ਹੋਊਗਾ ਤੇ ਕੋਈ ਵੀ ਨੁਕਸਾਨ ਨਹੀਂ ਹੋਊਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਨਸੀਬ ਸਿੰਘ ਜੀ।
ਨਸੀਬ ਸਿੰਘ, ਤੁਹਾਡੇ ਇਹ ਘੱਗਰ ਤੇ ਕਿਹੜੀ ਕਿਹੜੀ ਮਸ਼ੀਨਾਂ ਲੱਗੀਆਂ ਹੋਈਆਂ ਨੇ?
ਚਾਰ ਮਸ਼ੀਨ ਤਾਂ ਜੇਸੀਬੀ ਲੱਗ ਰਹੀ ਹੈ ਜੀ।
ਦੋ ਪੋਪਲਾਈਨ ਲੱਗ ਰਹੀ ਹੈ ਜੀ ਵੱਡੀ, 24 ਟਰਾਲੀ ਲੱਗ ਰਹੀ ਹੈ ਜੀ, 6 ਡੈਂਪਰ ਲੱਗ ਰਹੇ ਨੇ ਜੀ।
ਪਹਿਲਾਂ ਕਹਿੰਦੇ ਜੀ ਮੁੱਖ ਮੰਤਰੀ ਆਇਆ ਸੀ 14 ਤਰੀਕ ਨੂੰ ਤੇ ਮਸ਼ੀਨਾਂ ਚੱਕ ਕੇ ਲੈ ਗਏ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਉਹ ਵੈਸੇ ਸੀ ਜਾਂ ਕੋਈ ਫੰਡਾ ਸੀਗਾ?
ਨਹੀਂ, ਉਦੋਂ ਹੀ ਆਏ ਸੀ, ਕੰਮ ਚੱਲਿਆ ਸੀ ਜੀ, ਅਗਲਾ ਦਿਨ ਬੰਦ ਹੋ ਗਿਆ ਸੀ। ਠੇਕੇਦਾਰ ਨੂੰ ਠੇਕਾ ਲੈ ਰੱਖਿਆ ਸੀ, ਦੁਬਾਰੇ ਕੰਮ ਛੇੜਿਆ ਜੀ। ਉਸ ਤੋਂ ਅਗਲਾ ਦਿਨ ਕੰਮ ਛੇੜਤਾ ਜੀ, ਇੱਕ ਦਿਨ ਗਾਇਬ ਰਹੇ ਜੀ।
ਹੁਣ ਤੁਸੀਂ ਖੁਸ਼ ਹੋ ਇਸ ਤੋਂ?
ਹਾਂਜੀ, ਹਾਂਜੀ, ਖੁਸ਼ ਹਾਂ। ਦੋ ਪਾਸੇ ਵਧੀਆ ਕੰਮ ਹੋਣ ਲੱਗ ਰਿਹਾ ਜੀ। ਆਹ ਫੁੱਲ ਸਾਈਡ ਹੈ ਜੀ, ਬਹੁਤ ਵਧੀਆ ਕੰਮ ਹੋਣ ਲੱਗ ਰਿਹਾ ਹੈ, ਬਹੁਤ ਵਧੀਆ ਕੰਮ ਛੇੜ ਰੱਖਿਆ ਜੀ।
ਪੱਤਰਕਾਰ ਸਾਹਿਬ, ਤੁਹਾਡਾ ਸਵਾਗਤਮ ਕਰਦੇ ਹਾਂ। ਤੁਸੀਂ ਲੋਕਾਂ ਦੀ ਗੱਲ ਸੁਣਨ ਵਾਸਤੇ ਆਏ ਹੋ। ਬਾਕੀ ਘੱਗਰ ਦੇ ਕਿਨਾਰੇ ਤੇ ਖੜੇ ਹਾਂ। ਆਹ ਦੇਖੋ, ਪ੍ਰਸ਼ਾਸਨ ਵੀ ਸਾਥ ਦੇ ਰਿਹਾ, ਟੈਂਡਰ ਹੋ ਗਏ ਆ ਦੋਨੇ ਸਾਈਡਾਂ ਤੇ, ਦੋਨੇ ਸਾਈਡਾਂ ਤੇ ਕੰਮ ਚੱਲ ਰਿਹਾ ਜੀ, ਪੂਰੇ ਜ਼ੋਰ ਸ਼ੋਰ ਨਾਲ ਕੰਮ ਚੱਲਦਾ ਹੋਇਆ। ਜੇਸੀਬੀ ਆਈ ਹੋਈਆਂ, ਅਣਗਿਣਤ ਟਰਾਲੀਆਂ, ਡੈਂਪਰ ਲੱਗੇ ਹੋਏ ਆ ਜੀ, ਤੇ ਬਹੁਤ ਜ਼ੋਰ ਲੱਗਿਆ ਹੋਇਆ ਜੀ। ਇਸ ਕਰਕੇ ਸਾਡੇ ਪਿਛਲੇ ਵਾਰੀ, ਇਹ ਕੁਝ ਦਿਨਾਂ ਬਾਅਦ ਕੁਝ ਭਗਵੰਤ ਮਾਨ ਜੀ ਆਏ ਸੀ, ਸਾਡੇ ਐਮਐਲਏ ਵਰਿੰਦਰ ਗੋਇਲ ਵੀ ਆਏ ਸੀ। ਇਸ ਕਰਕੇ ਬਹੁਤ ਵੱਡਾ ਧਿਆਨ ਦਿੱਤਾ ਸਰਕਾਰ ਨੇ। ਸੋ ਇਸ ਕਰਕੇ ਪੂਰੇ ਜ਼ੋਰ ਸ਼ੋਰਾਂ ਨਾਲ ਕੰਮ ਚੱਲ ਰਿਹਾ ਜੀ। ਇਹ ਨਹੀਂ ਕਿ ਇੱਕ ਸਾਈਡ ਤੋਂ ਕਰ ਰਹੇ ਹਾਂ, ਦੋਨੇ ਸਾਈਡਾਂ ਤੋਂ ਪੂਰਾ ਜ਼ੋਰ ਸ਼ੋਰ, ਇੱਥੋਂ ਤੋਂ ਲੈ ਕੇ ਮਕਰੋੜ ਸਾਹਿਬ ਤੋਂ ਲੈ ਕੇ ਕਲੈੜ ਤੱਕ ਦੋਨੇ ਸਾਈਡਾਂ ਤੋਂ ਕੰਮ ਚੱਲ ਰਿਹਾ ਜੀ। ਬਹੁਤ ਜਲਦੀ ਪੂਰ ਦਿੱਤਾ ਜਾਵੇਗਾ। ਬੰਨ੍ਹ ਨੂੰ 15 ਫੁੱਟ ਚੌੜਾ ਕਰੀ ਜਾ ਰਹੇ ਹਾਂ, ਜੋ ਕਿ ਸਾਈਕਲ ਵੀ ਨਹੀਂ ਲੰਘਦਾ ਸੀ। ਅੱਜ ਟਰਾਲੀਆਂ ਭਰ ਭਰ ਕੇ, ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਭਰ ਭਰ ਕੇ ਜਾ ਰਹੀਆਂ ਜੀ। ਬਹੁਤ ਬਹੁਤ ਧੰਨਵਾਦ।
ਘੱਗਰ ਦੇ ਇਸ ਟਾਈਮ ਕਿੰਨਾ ਕੁ ਕੰਮ ਚੱਲ ਰਿਹਾ ਹੈ?
ਚਲੋ।
ਬਹੁਤ ਜ਼ਿਆਦਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ, ਤੁਸੀਂ ਜਿਹੜੇ ਸਾਡੇ ਟਾਈਮ ਕੱਢ ਕੇ ਟਾਈਮ ਤੋਂ ਇੱਥੇ ਪਹੁੰਚੇ ਹੋ, ਬਹੁਤ
ਚਲੋ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡਾ ਇੱਥੇ ਦੁੱਖ ਸੁਣਨ ਲਈ ਆਏ ਹੋ। ਤੇ ਜਿਹੜਾ ਮਕਰੋੜ ਸਾਹਿਬ ਤੋਂ ਮੈਂ ਹਰਮੇਲ ਸਿੰਘ, ਸਾਡੇ ਘੱਗਰ ਦਰਿਆ ਤੇ ਜਿਹੜਾ ਆਈ ਵਾਰ ਹਜ਼ਾਰਾਂ ਏਕੜ ਜਿਹੜੀ ਸਾਡੀ ਫਸਲ ਖਰਾਬ ਹੋ ਜਾਂਦੀ ਹੈ ਪਾਣੀ ਕਾਰਨ, ਨੱਕੇ ਟੁੱਟਦੇ ਨੇ। ਪਿਛਲੀ ਵਾਰ ਇਹ ਨਾਲ ਹੀ ਇੱਥੇ ਤਾਂ ਆਪਣੇ ਬੈਕ ਸਾਈਡ ਤੇ ਨੱਕਾ ਟੁੱਟਿਆ ਸੀ ਤੇ ਹਜ਼ਾਰਾਂ ਏਕੜ ਖਰਾਬ ਹੋ ਗਈ ਸੀ। ਤੇ ਹੁਣ ਸਾਡੇ ਚਲੋ ਆਪਾਂ ਲਾਈਏ ਵੀ ਸਰਕਾਰ ਦੇ ਵੱਲੋਂ ਬੜਾ ਉਪਰਾਲਾ ਕੀਤਾ ਗਿਆ ਹੈ। ਭਗਵੰਤ ਮਾਨ ਜੀ ਪਿਛਲੇ ਦਿਨ ਇੱਥੇ ਆ ਕੇ ਗਏ ਆ ਮਕਰੋੜ ਸਾਹਿਬ। ਤੇ ਅੱਜ ਜੇ ਆਪਾਂ ਦੇਖਿਆ ਜਾਵੇ, ਸਾਰੇ ਜਣੇ ਖੜੇ ਆ, ਜ਼ਿਮੀਂਦਾਰ ਸਾਰੇ, ਸਾਰੇ ਸਾਡੇ ਜ਼ਮੀਨਾਂ ਦੇ ਨਾਲ ਲੱਗਦੇ ਨੇ ਜਿਹੜੇ, ਉਹ ਸਾਰੇ ਖੜੇ ਨੇ। ਤੇ ਅੱਜ 3 ਦਿਨ ਹੋ ਗਏ ਲਗਾਤਾਰ ਵੀ ਦਿਨ ਰਾਤ ਇੱਥੇ ਕੰਮ ਚੱਲ ਰਿਹਾ, ਪੋਪਲਾਈਨਾਂ ਇੱਥੇ ਲੱਗੀਆਂ ਹੋਈਆਂ। ਸਾਡਾ ਤਸੱਲੀ ਬਖਸ਼ ਕੰਮ ਹੋ ਰਿਹਾ, ਜੋ ਸਾਨੂੰ ਚਾਹੀਦਾ ਸੀ। ਜਿਹੜਾ ਸਾਨੂੰ ਕੁਛ ਨਾ ਸਾਡਾ ਪਹਿਲਾਂ ਸ਼ੱਕ ਸੀ ਸਾਨੂੰ ਵੀ ਨਹੀਂ ਕੰਮ ਹੋਣਾ, ਇੰਨੀ ਛੇਤੀ ਨਹੀਂ ਕੰਮ ਬਣਨਾ। ਤੇ ਹੁਣ ਸਾਡੇ ਅੰਦਰ ਇਹ ਆ ਵੀ ਸਾਨੂੰ ਲੱਗਦਾ ਵੀ ਹਫ਼ਤੇ 10 ਦਿਨ ਚ ਸਾਨੂੰ ਇਹ ਕਹਿਣਾ ਪਊਗਾ, ਭਾਈ ਬਹੁਤ ਕੰਮ ਹੋ ਗਿਆ, ਵੀ ਰੋਕ ਦਿਓ। ਹੁਣ ਸਾਡੇ ਦੇਖੋ ਟਰੈਲੀ, ਜਿਹੜੇ ਸਾਡੇ ਕਿਤੇ ਸਾਈਕਲ ਤੇ ਮੋਟਰਸਾਈਕਲ ਵੀ ਨਹੀਂ ਜਾਂਦੇ ਸੀ, ਅੱਜ ਉਸ ਜਗ੍ਹਾ ਤੇ ਟਰੈਲੀਆਂ ਜਾ ਰਹੀਆਂ ਨੇ ਮਿੱਟੀ ਦੀਆਂ ਭਰ ਭਰ ਕੇ। ਉਹਦੇ ਨਾਲ ਦਬਾਅ ਹੋ ਰਿਹਾ ਜਿਹੜਾ ਬੰਨ ਲੱਗਿਆ ਹੋਇਆ ਉਹਦੇ ਦਬਾਅ ਹੋ ਰਿਹਾ ਤੇ ਉਹਨੂੰ ਉੱਚਾ ਕੀਤਾ ਜਾ ਰਿਹਾ। ਜੇ ਕੱਲ੍ਹ ਨੂੰ ਕਿਤੇ ਟੁੱਟਦਾ ਵੀ ਆ ਤਾਂ ਉਹਦਾ ਸਾਨੂੰ ਕੋਈ ਇੰਨਾ ਫਰਕ ਨਹੀਂ ਪੈਣਾ, ਕਿਉਂਕਿ ਨਾਲ ਦੀ ਨਾਲ ਉੱਥੇ ਮਿੱਟੀ ਪ੍ਰੋਵਾਈਡ ਕਰਾਈ ਜਾਊਗੀ, ਟਰੈਲੀਆਂ ਉੱਥੇ ਪਹੁੰਚਣਗੀਆਂ। ਪਹਿਲਾਂ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਸੀ ਵੀ ਮਿੱਟੀ ਮੌਕੇ ਤੇ ਹੁੰਦੀ ਨਹੀਂ ਸੀ, ਇਸ ਕਰਕੇ ਸਾਨੂੰ ਮਾਰ ਬਹੁਤ ਝੱਲਣੀ ਪੈਂਦੀ ਸੀ। ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਦੇਖੋ ਦਿਨ ਰਾਤ ਇੱਥੇ ਲੱਗ ਕੇ ਕੰਮ ਕਰਾਇਆ ਜਾ ਰਿਹਾ।
ਐਸਡੀਓ ਸਾਹਿਬ, ਆਪਣਾ ਜਿਹੜਾ ਘੱਗਰ ਦਾ ਕੰਮ ਚੱਲ ਰਿਹਾ ਹੈ, ਕਦੋਂ ਤੋਂ ਚੱਲਿਆ ਹੋਇਆ ਹੈ?
ਇਹ ਜੀ ਆਪਣਾ ਤਕਰੀਬਨ 17 ਤਰੀਕ ਨੂੰ ਸ਼ੁਰੂ ਹੋ ਗਿਆ ਸੀ ਜੀ ਆਪਣਾ ਘੱਗਰ ਦਾ ਕੰਮ। ਇਸ 'ਚ ਮੇਨਲੀ ਤਿੰਨ ਰੀਚਾਂ ਨੇ ਜੀ ਘੱਗਰ ਦੀਆਂ। ਇੱਕ ਆਪਣਾ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਤੱਕ ਆਪਣਾ ਘੱਗਰ ਦੀ ਜਿਹੜੀ ਆਰਡੀ ਹੈ 1,31,628 ਤੋਂ 58,000 ਪੈ ਜਾਂਦੀ ਹੈ। ਇਹ ਤਾਂ ਆਪਣੀ ਉਹ ਰੀਚ ਹੈ ਜਿਹੜੀ ਆਪਣੀ ਘੱਗਰ ਦੀ ਚੌੜੀ ਹੋ ਚੁੱਕੀ ਹੈ 2007-8 ਦੇ ਕਰੀਬ। ਇਹ ਰੀਚ 'ਚ ਜੀ ਆਪਣਾ ਨਾ ਮੇਨ ਦਿੱਕਤ ਇਹ ਹੈ ਵੀ ਪੁਆਇੰਟਾਂ 'ਤੇ ਮਿੱਟੀ ਜਮ੍ਹਾਂ ਹੋ ਜਾਂਦੀ ਹੈ। ਐਵੇਂ ਦੇ ਆਪਣੇ 12 ਪੁਆਇੰਟ ਨੇ ਜਿਹੜੇ ਆਪਾਂ ਆਪਣੇ ਐਸਟੀਮੇਟ 'ਚ ਲਏ ਹੋਏ ਨੇ। ਇਹਨਾਂ ਪੁਆਇੰਟਾਂ ਤੋਂ ਆਪਾਂ ਮਿੱਟੀ ਕੱਢ ਕੇ ਬੰਨਾਂ 'ਤੇ ਪਾਣੀ ਹੈ ਅਤੇ ਉਹਨਾਂ ਦੀ ਮਜ਼ਬੂਤੀ ਕਰਨੀ ਹੈ, ਕਿਤੇ ਖਾਰ ਪੈ ਰਹੀ ਹੈ, ਕਿਤੋਂ ਬੰਨ ਨੀਵਾਂ ਹੈ। ਜਿਵੇਂ ਪਿਛਲੀ ਵਾਰ ਸਾਨੂੰ ਕਈ ਵਾਰ ਕੰਪਲੇਂਟਾਂ ਆਈਆਂ ਲੋਕਾਂ ਦੀਆਂ, ਕਹਿੰਦੇ ਵੀ ਇੱਥੋਂ ਬੰਨ ਓਵਰਫਲੋ ਕਰਿਆ ਪਾਣੀ ਨੇ ਅਤੇ ਪਿੰਡਾਂ 'ਚ ਜਿਵੇਂ ਵੜਨ ਦਾ ਖਤਰਾ ਹੁੰਦਾ ਅਤੇ ਕਈ ਵਾਰ ਆਬਾਦੀ ਨੂੰ ਨੁਕਸਾਨ ਹੋਣ ਦਾ ਡਰ ਹੁੰਦਾ। ਅਸੀਂ ਉਹ ਰੀਚਾਂ ਆਇਡੈਂਟੀਫਾਈ ਕੀਤੀਆਂ ਹੋਈਆਂ ਨੇ ਜੀ ਅਤੇ ਉੱਥੇ ਉੱਥੇ ਅਸੀਂ ਮਿੱਟੀ ਪਾ ਕੇ ਬੰਨ ਨੂੰ ਉੱਚਾ ਕਰਨਾ ਹੈ। ਅਤੇ ਹੁਣ ਇਸ ਟਾਈਮ ਸਾਡੀ ਖਨੌਰੀ ਵਿਖੇ ਇੱਕ 220 ਨੰਬਰ ਪੋਕਲੇਨ ਅਤੇ ਤਿੰਨ ਟਿੱਪਰ ਆਪਣੇ ਮੌਕੇ 'ਤੇ ਕੰਮ ਕਰ ਰਹੇ ਨੇ ਜੀ। ਅਤੇ ਉਸ ਤੋਂ ਬਾਅਦ ਆਪਣੇ ਮਕਰੌੜ ਸਾਹਿਬ 63,000 ਆਪਣੀ ਬੁਰਜੀ ਪੈ ਜਾਂਦੀ ਹੈ ਜੀ, ਉੱਥੇ ਆਪਣੀ ਇੱਕ 220 ਨੰਬਰ ਪੋਕਲੇਨ ਦੇ ਤਿੰਨ ਟਿੱਪਰ ਉੱਥੇ ਵੀ ਕੰਮ ਕਰ ਰਹੇ ਹਨ। ਅਤੇ ਹੁਣ ਨਿਚਲੀ ਸਾਈਡ ਜਿਹੜੀ ਆਪਣੀ ਤੰਗ ਰੀਚ ਹੈ, ਜਿੱਥੇ ਮੇਜਰ ਪਿਛਲੇ ਸਾਲ 63 ਬ੍ਰੀਚਾਂ ਆ ਗਈਆਂ ਸੀਗੀਆਂ, ਉੱਥੇ ਵੀ ਆਪਣਾ ਕੰਮ ਦੋਨੇ ਰੀਚਾਂ 'ਚ ਚੱਲ ਰਿਹਾ, ਮਕਰੌੜ ਸਾਹਿਬ ਤੋਂ ਲੈ ਕੇ ਆਪਣਾ ਮੂਨਕ ਤੱਕ ਜੀ ਅਤੇ ਮੂਨਕ ਤੋਂ ਲੈ ਕੇ ਕੜੈਲ ਤੱਕ। ਜਿਹੜਾ ਮਕਰੌੜ ਸਾਹਿਬ ਤੋਂ ਲੈ ਕੇ ਮੂਨਕ ਤੱਕ ਤਕਰੀਬਨ 2 ਕਰੋੜ 10 ਲੱਖ ਦਾ ਕੰਮ ਹੈ ਜੀ। ਇੱਥੇ ਜਿਹੜੇ ਬੰਨ ਨੇ ਆਪਣੇ ਘੱਗਰ ਦੇ ਦੋਨੇ ਪਾਸੇ ਦੇ, ਆਪਾਂ ਜੋ ਆਪਣਾ IS code ਮੁਤਾਬਕ 16 ਫੁੱਟ ਕੀਤੇ ਜਾਣੇ ਨੇ ਜੀ। ਅਤੇ ਆਪਣਾ ਮੂਨਕ ਤੋਂ ਲੈ ਕੇ ਕੜੈਲ ਤੱਕ ਇੱਥੇ ਵੀ ਆਪਣਾ ਬਰਾਬਰ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਅਤੇ 2.20 ਕਰੋੜ ਇਹ ਕੰਮ ਦੀ ਲਾਗਤ ਹੈ। ਇੱਥੇ ਵੀ ਦੋਨੇ ਸਾਈਡ ਦੇ ਬੰਨ ਨੇ ਜਿਹੜੇ ਉਹ 16 ਫੁੱਟ ਕੀਤੇ ਜਾਣੇ ਨੇ। ਅਤੇ ਇਸ ਟਾਈਮ ਮੌਕੇ 'ਤੇ ਤੁਸੀਂ ਦੇਖੋਗੇ ਤਾਂ ਮਕਰੌੜ ਵਾਲੇ ਪੁਲ 'ਤੇ ਇੱਕ 140 ਨੰਬਰ ਪੋਕਲੇਨ ਮਸ਼ੀਨ ਲੱਗ ਰਹੀ ਹੈ। ਤਕਰੀਬਨ 8 ਤੋਂ 10 ਟਰੈਕਟਰ ਟਰਾਲੀਆਂ ਆਪਣੇ ਕੰਮ ਕਰ ਰਹੀਆਂ ਦੋਨੇ ਪਾਸੇ ਲੋੜ ਮੁਤਾਬਕ। ਅਤੇ ਤਕਰੀਬਨ ਤੁਸੀਂ ਦੇਖੋਗੇ ਉੱਥੇ ਟਿੱਪਰ ਵੀ ਖੜ੍ਹੇ ਹਨ, ਤਕਰੀਬਨ 5 ਕੁ ਟਿੱਪਰ ਆਪਣੇ ਕੰਮ ਕਰ ਰਹੇ ਹਨ ਅਤੇ ਇੱਥੇ 3 ਕੁ ਜੀਸੀਬੀਆਂ ਨੇ ਜੋ ਮਕਰੌੜ ਸਾਹਿਬ ਕੰਮ ਕਰ ਰਹੇ ਨੇ। ਅਤੇ ਸੱਜੇ ਪਾਸੇ ਆਪਣਾ ਤਕਰੀਬਨ 2800 ਫੁੱਟ ਆਪਾਂ ਟੱਚ ਕਰ ਲਿਆ ਅਤੇ ਹੁਣ ਆਪਾਂ ਬਸ ਬੰਨ ਚੌੜੇ ਕਰਦੇ ਜਾ ਰਹੇ ਹਾਂ ਜਿਵੇਂ ਲੋੜ ਮੁਤਾਬਕ। ਅਤੇ ਸੱਜੇ ਪਾਸੇ ਆਪਣਾ ਤਕਰੀਬਨ 1500 ਫੁੱਟ ਨੂੰ ਆਪਾਂ ਟੱਚ ਕਰ ਲਿਆ, ਪਲੈਟਫਾਰਮ ਬਣਾ ਲਿਆ ਜੀ, ਉੱਥੋਂ ਟਰਾਲੀਆਂ ਮੁੜਦੀਆਂ ਨੇ ਅਤੇ 16 ਫੁੱਟ ਕਰਦੇ ਆਪਾਂ ਇੱਕ ਵਾਰ ਉੱਪਰ ਨੂੰ ਆ ਰਹੇ ਹਾਂ। ਫਿਰ ਆਪਾਂ ਜਿਵੇਂ ਰਸਤਾ ਆਪਾਂ ਨੂੰ ਮਿਲੇਗਾ ਉਵੇਂ ਆਪਾਂ ਅੱਗੇ ਅੱਗੇ ਵੀ ਬੰਨ ਚੌੜੇ ਕਰਦੇ ਜਾਵਾਂਗੇ। ਅਤੇ ਜਿਹੜਾ ਮੂਨਕ ਤੋਂ ਕੜੈਲ ਕੰਮ ਚੱਲ ਰਿਹਾ ਜੀ, ਮੂਨਕ ਵਿਖੇ ਖੱਬੇ ਅਤੇ ਸੱਜੇ ਦੋਨੇ ਪਾਸੇ ਆਪਾਂ ਕੰਮ ਛੇੜਿਆ ਹੋਇਆ।
ਇੱਕ ਆਪਣਾ ਇਨਲੈਟ ਗੇਟ ਕੋਲ ਡੀਸਿਲਟਿੰਗ ਪੁਆਇੰਟ ਸੀ, ਜਿੱਥੋਂ ਆਪਾਂ ਮਿੱਟੀ ਕੱਢਣੀ ਸੀ, ਤੇ ਆਪਾਂ ਉਹਦੇ ਨਾਲ ਵੀ ਕੱਲ ਆਪਣਾ ਬੰਨ ਚੌੜੇ ਕਰਨੇ ਨੇ ਆਪਾਂ। ਉਹਦਾ ਕੰਮ ਵੀ ਆਪਣਾ 220 ਪੋਕਲੇਨ ਉੱਥੇ ਲੱਗ ਰਹੀ ਹੈ ਤੇ 140 ਹੋਰ ਆ ਗਈ ਹੈ। ਕੱਲ ਟਰੈਕਟਰ ਟਰਾਲੀਆਂ ਨਾਲ ਤਕਰੀਬਨ 3 ਤੋਂ 4000 ਫੁੱਟ ਕੰਮ ਉੱਥੇ ਆਪਾਂ ਮੁਕੰਮਲ ਕਰਾਂਗੇ। ਤੇ
ਕਿੰਨੇ ਸਮੇਂ ਤੋਂ ਇਹ ਕੰਮ ਚੱਲ ਰਿਹਾ ਹੈ?
ਇਹ ਕੰਮ ਚੱਲਦੇ ਨੂੰ ਤਕਰੀਬਨ ਹਫਤਾ ਹੋ ਗਿਆ ਜੀ, ਤੇ ਸਾਨੂੰ ਉਮੀਦ ਹੈ ਵੀ ਫਲੱਡ ਸੀਜ਼ਨ ਤੋਂ ਪਹਿਲਾਂ ਅਸੀਂ ਇਹਨੂੰ ਕੰਮ ਨੂੰ ਖਤਮ ਕਰਾਂਗੇ।